ਹਾਂਜੀ, ਸਟਾਰਟ।
ਹਾਂਜੀ।
ਅੱਜ ਦੀ ਜੀ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ, ਦੋ ਟੌਪਿਕਸ ਤੇ ਹੈਗੀ ਹੈ। ਇੱਕ ਤਾਂ ਤੁਹਾਨੂੰ ਪਤਾ ਅਰਾਊਂਡ 18 ਤਰੀਕ ਇਸ ਮਹੀਨੇ ਦੀ ਸਾਡੇ ਇੱਕ ਸਿਵਲ ਲਾਈਨਸ ਏਰੀਆ 'ਚ ਇੱਕ ਪੰਜਾਬ ਪੁਲਿਸ ਦੇ ਹੀ DSP, because all of you are aware, ਉਹਨਾਂ ਦੇ ਪ੍ਰਾਈਵੇਟ ਹਾਊਸ 'ਚ ਇੱਕ ਚੋਰੀ ਦੀ ਵਾਰਦਾਤ ਹੋਈ ਸੀਗੀ ਔਰ ਜਿਹਦੇ 'ਚ ਪਤਾ ਲੱਗਿਆ ਸੀ ਕਿ ਉਹਨਾਂ ਦੇ ਘਰੋਂ ਕਾਫੀ ਜੁਐਲਰੀ, ਉਹਨਾਂ ਦੇ ਅੱਗੇ ਬੇਟੇ ਦਾ ਵਿਆਹ ਦਾ ਜੋ ਗੱਲ ਪਤਾ ਲੱਗੀ ਸੀ, ਕੋਈ ਵਿਆਹ ਪਲਾਨ ਸੀਗਾ ਤੇ ਉਹਨਾਂ ਨੇ ਜੁਐਲਰੀ ਔਰ ਕੁਝ ਕੈਸ਼ ਉਹਨਾਂ ਦੇ ਘਰੋਂ ਚੋਰੀ ਹੋਇਆ ਸੀ। So based on that, Civil Lines ਥਾਣੇ 'ਚ 19 ਤਰੀਕ ਨੂੰ FIR number 140 under section 304, 305A and section 3 subsection 5 BNS, ਜਿਹੜੇ IPC ਦੇ 380 ਔਰ 34 ਦੇ ਇਕੁਇਵਲੈਂਟ ਹੁੰਦੇ, ਪੁਲਿਸ ਸਟੇਸ਼ਨ ਸਿਵਲ ਲਾਈਨਸ 'ਚ ਦਰਜ ਕੀਤਾ ਗਿਆ ਸੀ। ਸੋ ਕਿਉਂਕਿ ਕਾਫੀ ਇਹਦੇ 'ਚ ਅਮਾਉਂਟ ਇਨਵੋਲਵ ਸੀਗਾ, ਅਰਾਊਂਡ 23 ਤੋਂ 22-23 ਲੱਖ ਦੀ ਇਕੁਇਵਲੈਂਟ ਦੱਸ ਰਹੇ ਸੀਗੇ, ਸੋ ਸਾਡੀ ਟੀਮ ਬਣਾਈ ਗਈ ਹੈ under the supervision of SP City, ਇਹਨਾਂ ਦੇ ਏਰੀਆ ਦਾ ਉਹ ਏਰੀਆ ਹੈ, ਐਂਡ DSP ਸਿਟੀ 2, ਸਾਡੀ CIA 2 ਦੇ ਇੰਚਾਰਜ ਇੰਸਪੈਕਟਰ ਕਰਨਦੀਪ ਔਰ ਕਾਊਂਟਰ ਇੰਟੈਲੀਜੈਂਸ ਬਠਿੰਡਾ ਇੰਸਪੈਕਟਰ ਪਰਮਜੀਤ, ਇਹਨਾਂ ਸਾਰਿਆਂ ਨੇ ਜੁਆਇੰਟਲੀ ਇਹਦੇ ਤੇ ਕੰਮ ਕੀਤਾ। ਕਾਫੀ ਜ਼ਿਆਦਾ ਸਾਨੂੰ ਇਹਦੇ 'ਚ ਕਿਉਂਕਿ ਪਤਾ ਲੱਗਿਆ ਸੀ, ਜਿਹੜੇ ਮੁਦਈ ਨੇ ਕਿਹਾ ਸੀ ਕਿ ਦੋ ਅਨਨੋਨ ਲੇਡੀਜ਼ ਜਿਹੜੀ ਪ੍ਰਵਾਸੀ ਪਤਾ ਲੱਗੀ ਸੀ ਸੀਸੀਟੀਵੀ ਫੁਟੇਜ ਔਰ ਉਹਨਾਂ ਦੀ ਬਿਆਨ ਤੋਂ, ਉਹਨਾਂ ਦੇ ਘਰ 18 ਤਰੀਕ ਨੂੰ ਆਈਆਂ ਸੀ। ਉਹਨਾਂ ਦੀ ਜਿਹੜੀ ਪੁਰਾਣੀ ਮੇਡ ਸੀ, ਉਹ ਸ਼ਾਇਦ ਛੁੱਟੀ ਚਲੀ ਗਈ ਸੀ, ਸੋ ਉਹਨਾਂ ਦੇ ਘਰ ਉਹਨਾਂ ਨੇ ਉਸ ਦਿਨ ਪਹਿਲੇ ਦਿਨ ਹੀ ਕੰਮ ਕੀਤਾ ਸੀਗਾ ਔਰ ਕਰਕੇ ਗਈਆਂ ਤੇ ਅਗਲੇ ਦਿਨ ਮੁਦਈ ਨੇ ਕਿਹਾ ਕਿ ਮੇਰੀ ਜਿਹੜੀ ਅਲਮਾਰੀ ਸੀ, ਉਹਦੇ 'ਚ ਮੇਰਾ ਸਾਰਾ ਵੈਲਿਊਏਬਲ ਮਿਸਿੰਗ ਸੀਗਾ। ਸੋ ਬੇਸਡ ਔਨ that ਇਹ ਪਰਚਾ ਦਰਜ ਹੋਇਆ ਸੀ। ਸੋ ਅਸੀਂ ਉਹਨਾਂ ਦੇ ਘਰੋਂ ਤੇ ਸਾਰੇ ਏਰੀਆ the after lodging the FIR CCTV footage ਕਾਫੀ ਖੰਗਾਲੀ, ਕਾਫੀ ਐਕਸਟੈਂਸਿਵਲੀ, ਸਾਡਾ ਦੂਜੇ ਜ਼ਿਲ੍ਹੇ ਤੱਕ ਵੀ ਅਸੀਂ ਲੈ ਕੇ ਗਏ ਇਸ ਗੱਲ ਨੂੰ ਤੇ ਫਾਈਨਲੀ ਸਾਡੀ ਟੀਮਾਂ ਨੇ ਸੀਸੀਟੀਵੀ ਫੁਟੇਜ ਤੇ ਟੈਕਨੀਕਲ ਡੰਪਸ ਵੀ ਚੁੱਕੇ ਗਏ ਔਰ ਹਿਊਮਨ ਇੰਟ ਦੇ ਤਹਿਤ ਫਾਈਨਲੀ ਸਾਨੂੰ 26 ਤਰੀਕ ਨੂੰ ਸਫਲਤਾ ਮਿਲੀ, ਜਦੋਂ ਅਸੀਂ ਦੋ ਲੇਡੀਜ਼ ਜਿਹੜੀ ਸਾਨੂੰ ਫੁਟੇਜ ਮਿਲੀਆਂ ਸੀਗੀਆਂ, ਉਹਨਾਂ ਨੂੰ, ਜਿਨ੍ਹਾਂ ਦਾ ਨਾਮ ਪਤਾ ਲੱਗਿਆ ਬੰਟੀ ਕੁਮਾਰੀ ਪਤਨੀ ਗੌਤਮ ਸ਼ਾਹ ਔਰ ਰੂਬੀ ਦੇਵੀ ਪਤਨੀ ਰੋਹਿਤ ਕੁਮਾਰ, ਇਹ ਦੋਨੋਂ ਲਖਨਊ ਨੂੰ ਬਿਲੋਂਗ ਕਰਦੀਆਂ, ਪਰ ਅੱਜਕੱਲ ਇਹ ਸ਼ਿਵਪੁਰੀ ਜ਼ਿਲ੍ਹਾ ਭਾਗਲਪੁਰ, ਬਿਹਾਰ, ਉੱਥੇ ਰਹਿ ਰਹੀ ਹੈ। ਉੱਥੇ ਦੇ ਪਿੰਡ ਕਹਿਲਗਾਂਵ, ਉੱਥੋਂ ਇਹਨਾਂ ਨੂੰ ਸਾਡੀ ਜਿਹੜੀ ਜੁਆਇੰਟ ਟੀਮ ਗਈ ਸੀ ਬਿਹਾਰ, ਉੱਥੋਂ ਅਰੈਸਟ ਕੀਤਾ। ਇਹਦੇ 'ਚ ਮੈਂ ਭਾਗਲਪੁਰ ਦੇ ਜਿਹੜੇ SP ਹੈਗੇ, ਉਹਨਾਂ ਨੂੰ ਵੀ thanks ਕਰਨਾ ਚਾਹਾਂਗੀ। ਉਹਨਾਂ ਨੇ ਬਿਹਾਰ ਪੁਲਿਸ ਔਰ ਸਾਡੀ ਇਸ ਟੀਮ ਨੂੰ ਬਹੁਤ ਜ਼ਿਆਦਾ ਕੋਆਪਰੇਟ ਕੀਤਾ, ਕਿਉਂਕਿ ਕਾਫੀ ਟਫ ਉੱਥੇ ਦਾ ਟੈਰੇਨ ਔਰ ਬੜਾ ਪੋਪੂਲੇਟਡ ਏਰੀਆ ਸੀ, ਜਿੱਥੇ ਸਾਨੂੰ ਇਹਨਾਂ ਦੀ ਬੜੀ ਐਫਰਟਸ ਲਗਾ ਕੇ ਸਾਨੂੰ ਇਹਨਾਂ ਦੀ ਅਰੈਸਟ ਸਕਸੈਸਫੁਲ ਹੋਈ ਹੈ। ਸੋ ਇਹਨਾਂ ਜਿਹੜੀ ਦੋਸ਼ਣ ਹੈਗੀਆਂ ਦੋਨੋਂ, ਇਹਨਾਂ ਦਾ ਕੋਈ ਪ੍ਰਾਇਰ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਪਤਾ ਲੱਗਿਆ, ਬਟ ਇਹਨਾਂ ਨੇ ਜਿੰਨਾ ਵੀ ਜੁਐਲਰੀ ਚੋਰੀ ਹੋਈ ਸੀ, ਉਹ ਸਾਰੀ ਆਲਮੋਸਟ ਬਰਾਮਦ ਹੋ ਗਈ ਹੈ, ਵਿਚ ਇਨਕਲੂਡਸ ਸੋਨੇ ਦੇ ਸੈੱਟ, ਡਾਇਮੰਡ ਦੇ ਸੈੱਟ ਔਰ ਪੰਜੇਬਾਂ, ਰਿੰਗਸ, ਇਸ ਤਰ੍ਹਾਂ ਦਾ ਕਈ ਸਾਰਾ ਸਮਾਨ ਜਿੰਨਾ ਵੀ ਸੀਗਾ, ਉਹ ਬਰਾਮਦ ਹੋਇਆ। So I congratulate my team ਕਿ ਇਹਨਾਂ ਨੇ ਇਸ ਕੇਸ 'ਚ ਲੱਗੇ ਰਹੇ ਔਰ ਜੁਆਇੰਟਲੀ, ਇਨਕਲੂਡਿੰਗ ਕਾਊਂਟਰ ਇੰਟੈਲੀਜੈਂਸ, ਸਾਰਿਆਂ ਨੇ ਮਿਲ ਕੇ ਬੜਾ ਵਧੀਆ ਕੰਮ ਕੀਤਾ। ਔਰ ਕਿਉਂਕਿ it was kind of very tough case to crack, but we succeeded.
Ma'am, ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਦੇ ਘਰ ਦੇ ਵਿੱਚ ਇੰਨੀ ਜੁਐਲਰੀ ਜਾਂ ਇੰਨਾ ਪੈਸਾ ਪਿਆ ਹੋਇਆ?
ਹਾਂਜੀ। ਤੇ ਦੇਖੋ, ਜੁਐਲਰੀ ਇੰਨੀ ਜ਼ਿਆਦਾ ਮੈਂ ਇਹ ਨਹੀਂ ਕਹਿ ਸਕਦੀ ਕਿ ਬਹੁਤ ਜ਼ਿਆਦਾ ਸੀ, ਪਰ ਕਿਉਂਕਿ ਉਹ ਕਹਿ ਰਹੇ ਕਿ ਉਹਨਾਂ ਦੇ ਬੇਟੇ ਦਾ ਵਿਆਹ ਰੱਖਿਆ ਸੀ, ਉਹਨਾਂ ਨੇ ਪਲਾਨ ਕੀਤਾ ਸੀਗਾ, ਇਨ ਸਰਵਿਸ ਫੈਮਿਲੀ ਤੋਂ ਉਹਨਾਂ ਨੇ ਮਿਹਨਤ ਨਾਲ ਜੋੜ ਕੇ ਪਲਾਨ ਕਰ ਰਹੇ ਸੀਗੇ। ਔਰ ਬਹੁਤ ਬਹੁਤ ਜ਼ਿਆਦਾ ਪਰਸਨਲ ਡਿਟੇਲਸ ਮੈਂ ਐਡ ਨਹੀਂ ਕਰਾਂਗੀ, ਬਟ ਇਹ ਲੇਡੀਜ਼ ਇਹਨਾਂ ਨੂੰ ਬਿਲਕੁਲ ਨਹੀਂ ਜਾਣਦੀਆਂ ਸੀ। ਜੋ ਸਾਨੂੰ ਪ੍ਰੀਲਿਮਿਨਰੀ ਤਫਤੀਸ਼ 'ਚ ਪਤਾ ਲੱਗਿਆ, ਇੱਕ ਦੋ ਘਰਾਂ 'ਚ ਪਹਿਲਾਂ ਵੀ ਉਸ ਗਲੀ 'ਚ ਦੇ ਟਰਾਈਡ, ਬਟ ਕਿਉਂਕਿ ਦੇ ਫਾਊਂਡ ਕਿ ਜਿਹੜੀ ਮੁਦਈ ਫੀਮੇਲ ਹੋਮ ਮੇਕਰ ਸੀਗੇ, ਘਰ 'ਚ ਇਕੱਲੇ ਸੀਗੇ, ਸੋ ਮੇਬੀ that's why ਉਹਨਾਂ ਨੂੰ ਟਾਰਗੇਟ ਕੀਤਾ।
ਜਿਸ ਤਰ੍ਹਾਂ ਇੱਕ ਘਟਨਾਕ੍ਰਮ ਵਾਪਰਿਆ।
ਦੇਖੋ ਜੀ, ਇਸ ਕੇਸ 'ਚ ਤਾਂ ਜੀ ਦੋਨੋਂ ਬਿਹਾਰ, ਯੂਪੀ ਦੀ ਹੈਗੀਆਂ, ਫਿਲਹਾਲ ਬਿਹਾਰ 'ਚ ਸੀਗੀਆਂ ਤੇ ਜਿਹੜੇ ਗੈਂਗ ਵਗੈਰਾ ਹਲੇ ਤਾਂ ਇਹਨਾਂ ਨੂੰ ਰਾਹਦਾਰੀ ਦੇ ਰਿਮਾਂਡ ਤੇ ਅਸੀਂ ਲੈ ਕੇ ਆਏ। ਜੇ ਕੁਛ ਇੱਦਾਂ ਦਾ ਗੈਂਗ ਦਾ ਹੋਰ ਇਨਵੋਲਵਮੈਂਟ ਪਤਾ ਲੱਗਦਾ, then we will let you.
Ma'am, ਇੱਥੇ ਕਿਤੇ ਤਾਂ ਰਹਿੰਦੇ ਹੋਣੇ ਜਾਂ ਇੱਥੇ ਕਿਤੇ ਤਾਂ ਆਏ ਹੋਣੇ, ਕਿਸੇ ਦੇ ਕੋਲੇ ਰੁਕੇ ਹੋਣੇ।
ਇੱਥੇ ਜੀ ਜੋ ਸਾਡੀ ਫੁਟੇਜ 'ਚ ਸਾਨੂੰ ਪਤਾ ਲੱਗਿਆ, ਇਹਨਾਂ ਨੇ ਬੜਾ ਟੈਂਪਰੇਰੀ ਬੇਸਿਸ ਤੇ ਇੱਕ ਕਿਰਾਏ ਤੇ ਲਿਆ ਸੀਗਾ ਘਰ। ਉਹ ਵੀ ਅਸੀਂ ਤਫਤੀਸ਼ 'ਚ ਦੇਖਦੇ, because ਇਹਨਾਂ ਦੀ ਆਇਡੈਂਟੀਟੀ ਵੀ ਕਲੀਅਰ ਨਹੀਂ ਸਾਨੂੰ ਮਿਲੀ ਸੀ।
ਜਿਸ ਤਰ੍ਹਾਂ ਇਹ ਘਟਨਾਕ੍ਰਮ ਵਾਪਰਿਆ ਜੀ ਸਾਰਾ, ਉਹਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੁੰਦੇ ਆ। ਆਪਾਂ ਕਿਸੇ ਅਣਜਾਣ ਬੰਦੇ ਨੂੰ ਤਾਂ ਊਂ ਨਹੀਂ ਘਰ ਵਾੜਦੇ ਵੀ ਇਹਨਾਂ ਵੱਲੋਂ ਇੰਨੀ ਸੌਖਾ ਜਿਹੜਾ ਸਾਰਾ ਇਹ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ। ਕਾਫੀ ਚੀਜ਼ਾਂ ਨੇ ਜਿਹਨਾਂ ਦੇ ਸਵਾਲ ਉੱਠਦੇ ਹੈਗੇ।
ਹਾਂਜੀ, ਲੈਸਨ ਤਾਂ ਹੈ ਹੀ ਹੈ ਜੀ, ਬਟ ਕ੍ਰਾਈਮ ਤਾਂ ਅਕਰ ਹੋਇਆ, ਉਹਨਾਂ ਨੇ ਸਾਨੂੰ ਰਿਪੋਰਟ ਕੀਤਾ ਔਰ ਜੋ ਰਿਐਲਿਟੀ ਹੈ ਉਹ ਸਾਰੀ ਉਹਨਾਂ ਨੇ ਦੱਸੀ ਕਿ ਪਹਿਲੇ ਹੀ ਦਿਨ ਉਹ ਆਈਆਂ ਸੀ। ਪਹਿਲਾਂ ਉਹਨਾਂ ਨੇ ਕਦੇ ਜਾਣਦੇ ਵੀ ਨਹੀਂ ਸੀ, ਉਹਨਾਂ ਦੀ ਮੇਡ ਗਈ ਤੇ ਕੁਝ ਦਿਨਾਂ ਬਾਅਦ ਦੇ ਜਸਟ ਕੇਮ ਐਂਡ ਉਹਨਾਂ ਨੇ ਰੱਖ ਵੀ ਲਏ। So yes, you are right, but ਜੋ ਫੈਕਟਸ ਹੈ ਕੇਸ ਦੇ, ਉਹ ਮੈਂ ਤੁਹਾਨੂੰ ਸਾਰੇ ਦੱਸ ਚੁੱਕੀ।
ਇਹ 'ਚ ਇਹ ਵੀ ਹੈ ਕਿ ਉਹ ਲੇਡੀਜ਼ ਜਿਹੜੀ ਉਹਨਾਂ ਦੇ ਘਰੋਂ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੁਛ ਸੰਘਾਇਆ ਗਿਆ ਜਾਂ ਇਸ ਤਰ੍ਹਾਂ ਹੀ?
ਦੇਖੋ ਜੀ, ਕਾਫੀ ਇਹਨਾਂ ਨੇ ਆਪਦੀ ਸਫਾਈ ਤਾਂ ਕੀਤੀ ਹੈ, ਬਟ She is a ਪੜ੍ਹੀ ਲਿਖੀ ਸੇਨ ਲੇਡੀ, ਇਹ ਹਲੇ ਖੰਗਾਉਣ ਵਾਲੀ ਗੱਲ ਤਾਂ ਸਾਹਮਣੇ ਨਹੀਂ ਆਈ, ਕਿਉਂਕਿ ਇਹਨਾਂ ਨੂੰ ਪਤਾ ਵੀ ਨੈਕਸਟ ਡੇ ਚੱਲਿਆ ਕਿ ਮੇਰਾ ਤਾਂ ਉਹ ਅਲਮਾਰੀ ਪੂਰੀ ਖਾਲੀ ਕਰ ਦਿੱਤੀ।
ਹਾਂਜੀ। ਨਹੀਂ, ਉਹੀ ਚੀਜ਼ਾਂ ਨੇ, ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਆ। ਕੁਝ ਡਿਪਾਰਟਮੈਂਟ ਨੇ ਇਹ ਤਾਂ।
ਚਲੋ ਜੀ, ਡਿਪਾਰਟਮੈਂਟ 'ਚ ਤਾਂ ਉਹਨਾਂ ਦੇ ਹਸਬੈਂਡ ਹੈ, he was not there, but crime ਕਿਤੇ ਵੀ।
ਨਹੀਂ, family ਵੀ ਉਨੀ ਐਕਟਿਵ ਹੁੰਦੀ ਹੈ ਜੀ। ਗੱਲ ਇਹ ਹੈ, ਇੱਕ ਪੋਸਟ ਚੰਗੀ ਪੋਸਟ ਤੇ ਨੇ, ਜਿਸ ਤਰ੍ਹਾਂ ਘਟਨਾਕ੍ਰਮ, ਕਈ ਤਰ੍ਹਾਂ ਦੇ ਸਵਾਲ ਨੇ ਉਸ ਨਾਲ ਵੀ ਅਣਜਾਣ lady ਜਿਹੜੀਆਂ ਇੱਥੇ ਦੀਆਂ ਵੀ ਰਹਿਣ ਵਾਲੀਆਂ ਨਹੀਂ ਹੈਗੀਆਂ,
ਚਲੋ let's,
ਵੀ ਉਹਨਾਂ ਨੂੰ ਘਰੇ ਵੜਨਾ।
ਘਰੇ ਵਾੜਨਾ ਇਸ ਤਰ੍ਹਾਂ।
ਆਮ ਪਰਿਵਾਰ ਵੀ ਜੇ ਕੋਈ ਕਿਸੇ ਦੇ ਘਰੇ ਕੋਈ ਭਿਖਾਰੀ ਟਾਈਪ ਆਉਂਦਾ ਤਾਂ ਪਰਿਵਾਰ ਨੂੰ ਕਹਿ ਕੇ ਰੱਖਦਾ, ਖਾਣ ਪੀਣ ਨੂੰ ਦੇਣਾ, ਉਹਦੇ ਨਾਲ ਗੱਲਬਾਤ ਨਹੀਂ ਕਰਨੀ, ਪਰ ਉਹੀ
ਤੁਸੀਂ ਭਿਖਾਰੀ ਟਾਈਪ ਤਾਂ ਨਹੀਂ ਸੀ, ਤੁਸੀਂ ਸਾਰਿਆਂ ਨੇ ਫੁਟੇਜ ਦੇਖੀ ਹੈ ਉਹ।
ਨਹੀਂ ਨਹੀਂ ਨਹੀਂ, ਮਤਲਬ ਆਪਾਂ ਪਰਿਵਾਰ ਨੂੰ ਕਹਿ ਕੇ ਰੱਖਦੇ
ਨਹੀਂ, ਆਪਾਂ ਜਨਰਲੀ ਗੱਲ ਕਰ ਰਹੇ ਹਾਂ ਵੀ
ਚਲੋ, ਇਹ ਇੱਕ ਪ੍ਰੈਸ ਕਾਨਫਰੰਸ 'ਚ ਤੁਹਾਨੂੰ ਫੈਕਟਸ ਦੱਸਣ ਦਾ ਜ਼ਰੀਆ ਵੀ ਇਹੀ ਹੈ ਕਿ this can happen to anybody, so ਸਾਨੂੰ ਸਾਰਿਆਂ ਨੂੰ ਪੂਰਾ ਅਲਰਟ ਰਹਿ ਕੇ ਇੱਦਾਂ ਦੀ ਜੋ ਕੋਈ ਫੀਮੇਲਸ ਵੀ ਆ ਜਾਣਗੇ, ਅਸੀਂ ਤੁਹਾਡੇ ਘਰ ਦਾ ਕੰਮ ਕਰ ਦਾਂਗੇ।
ਕਿ ਸੀਨੀਅਰ ਅਧਿਕਾਰੀ ਨੇ
ਸਾਡੇ ਸਰਕਮਸਟੈਂਸਸ ਜਿੱਦਾਂ ਦੇ ਮਰਜ਼ੀ ਹੋਣ, ਅਸੀਂ ਇੱਦਾਂ ਕਿਸੇ ਨੂੰ ਨਾ ਵਾੜੀਏ।
ਮੈਂ ਤੇ ਇੱਕ ਗੱਲ ਚੈੱਕ ਕੀਤੀ, ਪਿਛਲੇ ਸਮੇਂ ਦੇ ਵਿੱਚ ਪੁਲਿਸ ਨੇ ਇੱਕ ਮੈਂਡੇਟਰੀ ਕੀਤੀ ਵੀ ਕੋਈ ਵੀ ਕਿਰਾਏਦਾਰ ਤੇ ਕੋਈ ਵੀ ਵਰਕਰ ਰਹਿੰਦਾ ਬਾਹਰੋਂ ਤਾਂ ਉਹਦੀ ਵੈਰੀਫਿਕੇਸ਼ਨ ਕੀਤੀ ਜਾਏਗੀ।
ਹੂੰ ਹੂੰ ਹੂੰ
ਕਿ ਤੁਸੀਂ ਚੈੱਕ ਕੀਤਾ ਕਿ ਵਰਕਰ ਕੀਤੀ ਜਾ ਰਹੀ ਹੈ ਜਾਂ ਬੰਦ ਕਰ ਦਿੱਤੀ ਗਈ?
I think ਇਹਦੇ 'ਚ ਤਾਂ ਪਤਾ ਲੱਗ ਹੀ ਰਿਹਾ ਕਿ ਨਹੀਂ ਕਰ ਰਹੇ, ਬਟ ਮੈਂ ਜਿਹੜੇ 144 ਦੇ ਆਰਡਰਸ ਹੁੰਦੇ ਉਹ ਜ਼ਰੂਰ ਦੇਖਦੀ ਹਾਂ ਵੀ ਸਾਡੇ ਕਿਤੇ ਰੀਨਿਊ ਕਰਨ ਵਾਲੇ ਹੈ ਕੀ ਹੈ, ਤੇ ਅਸੀਂ ਇਹਦਾ ਸਪੈਸ਼ਲੀ ਆਫਟਰ ਦਿਸ ਇਨਸੀਡੈਂਟ ਅਸੀਂ ਇਹਨੂੰ ਦੁਬਾਰਾ ਤੋਂ ਸਟਾਰਟ ਕਰ।
ਇੱਕ ਦੋ ਇੰਸੀਡੈਂਟ ਇਸ ਤਰ੍ਹਾਂ ਦੇ ਹੋਏ ਸੀਗੇ ਜੀ, ਉਦੋਂ ਸ਼ੌਕਤ ਅਹਿਮਦ ਪਰੇ ਸਾਹਿਬ ਨੇ ਆਰਡਰ ਕਰੇ ਸੀਗੇ, ਐਸਐਸਪੀ ਸਾਹਿਬ ਨੇ ਵੀ ਕਰੇ, ਐਸਪੀ ਸਿਟੀ ਸਾਹਿਬ ਵੀ ਨਿੱਜੀ ਤੌਰ ਦੇ ਉੱਤੇ ਸਾਰੇ ਜਿੰਨੇ ਐਸਐਚਓ ਸੀਗੇ ਸਾਰਿਆਂ ਨੂੰ ਕਿਹਾ ਸੀਗਾ, ਔਰ ਕੁਛ ਜਿਹੜੇ ਕੀਤੇ ਵੀ ਸੀਗੇ ਪਰਸਨਲੀ ਤੌਰ ਦੇ ਉੱਪਰ ਵੀ ਜਿਹੜੇ ਪੀਜੀ ਨੇ ਉਹ ਚੈੱਕ ਕੀਤੇ ਜਾਣ, ਉਹਨਾਂ ਦੇ ਕਿੱਥੇ ਕਿੰਨੇ ਜਿਹੜੇ ਰਹਿੰਦੇ ਨੇ ਲੋਕ, ਕੌਣ ਲੋਕ ਨੇ, ਔਰ ਸਾਰੇ ਕਿਰਾਏਦਾਰ ਜਿਹੜੇ ਚੈੱਕ ਕੀਤੇ ਜਾਣ। ਥੋੜ੍ਹਾ ਚਿਰ ਚੈੱਕ ਕੀਤਾ, ਉਸ ਤੋਂ ਬਾਅਦ ਫਿਰ ਉਹ ਮਤਲਬ ਜਿਹੜਾ ਬੰਦ ਕਰ ਦਿੱਤਾ ਗਿਆ।
ਚਲੋ ਜੀ, this incident is a wake up call, so ਅਸੀਂ ਦੁਬਾਰਾ ਮੈਂ ਡੀਸੀ ਸਾਹਿਬ ਨਾਲ ਵੀ ਚੈੱਕ ਕਰ ਲਾਂਗੇ, ਜੇ ਕੋਈ ਰਹਿੰਦਾ ਹੈ ਕਿ ਐਕਸਪਾਇਰ ਹੋ ਗਿਆ ਜਾਂ ਟੈਨਿਓਰ ਉਹਦਾ ਖਤਮ ਹੋ ਗਿਆ, ਰੀਨਿਊ ਕਰਕੇ ਕਰ।
ਤੁਸੀਂ ਸੀਸੀਟੀਵੀ ਦੀ ਗੱਲ ਕਰ ਰਹੇ ਸੀ, ਇੱਕ ਸੀਸੀਟੀਵੀ ਤੇ ਇਹਨਾਂ ਨੂੰ ਇੱਕ ਜੈਂਟਸ ਵੀ ਨਜ਼ਰ ਆ ਰਿਹਾ।
ਉਹ ਜੀ ਸਾਨੂੰ ਫੁਟੇਜ 'ਚ ਮਿਲਿਆ, ਬਟ ਡਿਊਰਿੰਗ the trail ਉਹ ਨਹੀਂ ਉੱਥੇ ਮਿਲਿਆ। ਕਈ ਵਾਰੀ ਕੋਈ ਲਿੰਕ ਹੁੰਦਾ, ਬਾਕੀ ਰਿਮਾਂਡ 'ਤੇ ਦੇਖਦੇ ਹਾਂ, ਜਿੱਥੇ ਕੋਈ ਲੋਕਲ ਇਹਨਾਂ ਦੀ ਨੀਡ ਹੈ ਤਾਂ ਉਹਨਾਂ ਨੂੰ ਵੀ ਅਸੀਂ ਫੜਾਂਗੇ।
ਮੈਡਮ, ਬਠਿੰਡਾ 'ਚ ਕਿੰਨੇ ਟਾਈਮ ਤੋਂ ਰਹਿ ਰਹੇ ਹੋ?
ਹਾਲੇ ਤਾਂ ਪਤਾ ਲੱਗਿਆ ਕਿ ਬਹੁਤਾ ਚਿਰ ਨਹੀਂ ਹੋਇਆ ਸੀ, ਕਿਸੇ ਹੋਰ ਸਟੇਟ ਦਾ ਵੀ ਸਾਨੂੰ ਇਨਫੈਕਟ ਪਤਾ ਲੱਗਿਆ ਆਪਣੀ ਤਫਤੀਸ਼ 'ਚ ਕਿ ਕਿਤੇ ਹੋਰ ਵੀ ਇਹ ਕਰਕੇ ਆਈ ਹੈ ਇੱਦਾਂ ਦਾ ਕ੍ਰਾਈਮ, ਬਟ ਉੱਥੇ FIR we launch ਨਹੀਂ ਹੋਈ। ਸੋ ਅਸੀਂ ਇਹਨਾਂ ਦੇ ਰਿਮਾਂਡ 'ਚ ਉਸ ਕੰਸਰਨ ਸਟੇਟ ਨੂੰ ਵੀ ਦੱਸਾਂਗੇ। ਠੀਕ ਹੈ ਜੀ।
Thank you.
ਇੱਕ ਮਿੰਟ।
ਦੂਸਰਾ ਕੇਸ ਵੀ ਦੱਸ ਦਿਓ।
ਅੱਜ ਕੱਲ੍ਹ।
ਅੱਛਾ, ਦੂਜਾ ਕੇਸ ਹੈਗਾ ਜੀ ਸਾਡਾ, ਕੱਲ ਸੰਗਤ ਥਾਣੇ 'ਚ ਇੱਕ ਕਮਰਸ਼ੀਅਲ ਕੁਆਂਟੀਟੀ NDPS ਦੀ ਰਿਕਵਰੀ ਹੋਈ ਹੈ। ਉਹਦੇ 'ਚ ਇਹਨਾਂ ਦੀ ਲੋਕਲ ਪੁਲਿਸ ਦੀ ਹੀ ਟੀਮ ਆਪਣੀ ਦੌਰਾਨੇ ਗਸ਼ਤ ਡੱਬਵਾਲੀ ਮੇਨ ਰੋਡ ਤੇ ਉਹਨਾਂ ਨੂੰ ਇੱਕ ਟਰੱਕ ਮਿਲਿਆ ਸੀਗਾ ਚੈਕਿੰਗ ਟੀਮ ਨੂੰ, PB 03 AJ 8097 8097, ਤੇ ਉਹ ਪੁਲਿਸ ਦੀ ਪ੍ਰੈਜ਼ੈਂਸ ਦੇਖ ਕੇ ਥੋੜਾ ਮੂਵ ਕਰਨ ਲੱਗਾ ਤੇ ਇਹਨਾਂ ਨੇ ਮੌਕੇ ਤੇ ਇੰਟਰਸੈਪਟ ਕੀਤਾ ਤੇ ਉਹਦੇ 'ਚ ਦੋ ਵਿਅਕਤੀ ਸਵਾਰ ਸੀਗੇ, ਜਿਨ੍ਹਾਂ ਦਾ ਇੱਕ ਦਾ ਨਾਂ ਹੈ ਰਣਜੀਤ ਸਿੰਘ ਉਰਫ ਨਿੱਕਾ, ਵਾਸੀ ਧਨੌਲਾ, ਜ਼ਿਲ੍ਹਾ ਬਰਨਾਲਾ, ਔਰ ਦੂਜੇ ਦਾ ਨਾਂ ਹੈ ਸਰਾਜ ਖਾਨ, ਇਹ ਵੀ ਧਨੌਲੇ ਕਾਲੇਕੇ, ਜ਼ਿਲ੍ਹਾ ਬਰਨਾਲੇ ਦਾ ਰਹਿਣ ਵਾਲਾ। ਤੇ ਜਦੋਂ ਇਸ ਟਰੱਕ ਦੀ ਸਰਚ ਕੀਤੀ ਗਈ ਤੇ ਉਹਦੇ 'ਚ ਪੰਜ ਗੱਟੇ ਪਲਾਸਟਿਕ ਦੇ ਭੁੱਕੀ, ਪੋਪੀ ਹਸਕ ਮਿਲੀ, ਜਿਹਦਾ ਟੋਟਲ weight 1 quintal, ਮਤਲਬ 100 ਕਿਲੋ ਸੀਗਾ। ਔਰ ਉਸ ਬਿਹਾਫ ਤੇ ਅਸੀਂ FIR number 97 under NDPS Act ਦਰਜ ਕੀਤਾ ਤੇ ਮੌਕੇ ਤੇ DSP NDPS Harvinder ਸਰਾਂ ਨੂੰ ਭੇਜਿਆ ਗਿਆ ਸੀ to complete the entire procedure. ਔਰ ਹੁਣ ਤੱਕ ਦੀ ਤਫਤੀਸ਼ 'ਚ ਜੀ ਇਹ ਪਤਾ ਲੱਗਿਆ ਕਿ ਇਹਨਾਂ ਦਾ ਪੁਰਾਣਾ ਤਾਂ ਕੋਈ ਕ੍ਰਿਮੀਨਲ ਹਿਸਟਰੀ ਨਹੀਂ, ਬਟ ਕਿਉਂਕਿ ਇੰਨੀ ਜ਼ਿਆਦਾ ਕੁਆਂਟੀਟੀ ਲੈ ਕੇ ਆਏ ਸੀ ਤਾਂ ਅਸੀਂ ਇਹਦੀ ਬੈਕਵਰਡ ਲਿੰਕੇਜ 'ਚ ਜਾਵਾਂਗੇ ਕਿ ਕਿੱਥੋਂ ਇਹਨਾਂ ਨੇ ਇਹ ਲੈ ਕੇ ਆਏ ਆ, ਅੱਗੇ ਕਿੱਥੋਂ ਇਹਨਾਂ ਨੇ ਵੇਚੇ।